ਸਮਾਣਾ ਦੇ ਆਫ ਫੇਥ ਚਰਚ ਰੇਤਗੜ੍ਹ ਦੇ ਪਾਸਟਰ ਗੁਰਚਰਨ ਸਿੰਘ ਵੱਲੋਂ ਪੁਲਵਾਮਾ 'ਚ ਸ਼ਹੀਦ ਹੋਏ ਜਵਾਨਾਂ ਦੀ ਯਾਦ 'ਚ ਲੰਗਰ ਲਾਇਆ ਗਿਆ। ਗੁਰਚਰਨ ਸਿੰਘ ਪਾਸਟਰ ਨੇ ਦੱਸਿਆ ਕਿ ਅੱਜ ਲੋਕ ਵੈਲੈਂਟਾਈਨ ਡੇ ਮਨਾ ਰਹੇ ਹਨ, ਕੋਈ ਬਸੰਤ ਪੰਚਮੀ ਦਾ ਤਿਉਹਾਰ ਮਨਾ ਰਿਹਾ ਹੈ, ਪਰ ਮੈਂ ਆਪਣੇ ਵੱਲੋਂ ਸ਼ਹੀਦਾਂ ਨੂੰ ਯਾਦ ਕਰਕੇ ਲੰਗਰ ਲਗਾ ਰਿਹਾ ਹਾਂ, ਤਾਂ ਜੋ ਸਾਡੇ ਦੇਸ਼ ਦੀ ਲਈ ਸ਼ਹੀਦ ਹੋਏ ਸ਼ਹੀਦਾਂ ਨੂੰ ਯਾਦ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਅੱਜ ਸਮਾਣਾ ਪਾਤੜਾਂ ਸੜਕ ਤੇ ਸਾਰਾ ਦਿਨ ਲੰਗਰ ਲਾਇਆ ਜਾਵੇਗਾ। ਇਸ ਮੌਕੇ ਖੁਸ਼ਵਿੰਦਰ ਸਿੰਘ, ਲਾਡੀ ਸਿੰਘ, ਰਵੀ ਸਿੰਘ, ਸੰਦੀਪ, ਜੱਸੀ, ਪਰਮਜੀਤ ਸਿੰਘ, ਰੁਪਿੰਦਰ ਸਿੰਘ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਨਾਮ ਪਾਸਟਰ ਗੁਰਚਰਨ ਸਿੰਘ ਰੇਤਗੜ੍ਹ ਹੈ ਜੀ।
ਗੁਰਚਰਨ ਸਿੰਘ ਜੀ, ਜਿਹੜੇ ਲੰਗਰ ਦਾ ਇੰਤਜ਼ਾਮ ਕੀਤਾ ਹੈ, ਕਾਹਦੇ ਕਰਕੇ ਕੀਤਾ ਅੱਜ ਤੁਹਾਡੇ ਵੱਲੋਂ?
ਸਭ ਤੋਂ ਪਹਿਲਾਂ ਤਾਂ ਪਾਸਟਰ ਗੁਰਚਰਨ ਸਿੰਘ ਰੇਤਗੜ੍ਹ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ ਪ੍ਰਵਾਨ ਹੋਵੇ, ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਜਿਵੇਂ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਚੌਦਾਂ ਫਰਵਰੀ ਔਰ ਅੱਜ ਦਾ ਜਿਹੜਾ ਦਿਨ ਹੈਗਾ ਵੈਲੈਂਟਾਈਨ ਡੇ ਦਾ ਦਿਨ ਹੈਗਾ। ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਬੱਚੇ ਬੱਚੀਆਂ ਨੇ, ਉਹ ਇੱਕ ਗਲਤ ਕੰਮ ਨੂੰ ਬੜਾਵਾ ਦੇਣ ਲੱਗੇ ਹੋਏ ਨੇ। ਔਰ ਉਹ ਗਲਤ ਕੰਮ ਕੀ ਆ? ਅੱਜ ਦਾ ਜਿਵੇਂ ਵੈਲੈਂਟਾਈਨ ਡੇ ਦਾ ਦਿਨ ਹੈਗਾ ਔਰ ਹਰੇਕ ਜਣਾ ਆਪਣਾ ਪ੍ਰਪੋਜ਼ ਕਰਦਾ ਗੁਲਾਬ ਦੇ ਫੁੱਲਾਂ ਦੇ ਨਾਲ, ਲੇਕਿਨ ਅਸੀਂ ਇਸ ਗੱਲ ਦੇ ਨਿਖੇਧੀ ਕਰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਾ ਕਿੱਧਰ ਨੂੰ ਰਹੀ ਹੈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸਾਡੇ ਚਹੇਤਿਆਂ ਨੂੰ, ਇਸ ਦੁਨੀਆ ਨੂੰ, ਕਿ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਦੇ ਵਿੱਚ ਸਾਡੇ ਸ਼ਹੀਦ ਹੋਏ ਸੀ ਆਰਮੀ ਆਫੀਸਰ, ਬਹੁਤ ਜ਼ਿਆਦਾ ਆਰਮੀ ਆਫੀਸਰ ਸ਼ਹੀਦ ਹੋਏ ਸੀ ਔਰ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅੱਜ ਵੇ ਆਫ ਫੇਥ ਚਰਚ ਰੇਤਗੜ੍ਹ ਦੇ ਵੱਲੋਂ ਅੱਜ ਸੜਕ ਦੇ ਉੱਤੇ ਲੰਗਰ ਲਗਾਇਆ ਗਿਆ ਔਰ ਖੁਸ਼ੀ ਹੋ ਰਹੀ ਹੈ। ਲੋਕ ਅੱਜ ਦੇ ਦਿਨ ਨੂੰ ਆਨੰਦ ਮਾਣ ਰਹੇ ਨੇ, ਖੁਸ਼ੀ ਮਨਾ ਰਹੇ ਨੇ, ਪਰ ਅੱਜ ਦਾ ਦਿਨ ਆਨੰਦ ਮਾਣਨ ਦਾ ਤੇ ਖੁਸ਼ੀ ਮਨਾਉਣ ਦਾ ਦਿਨ ਨਹੀਂ ਹੈ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈਗਾ ਬਲੈਕ ਡੇ ਆ। ਅੱਜ ਅਸੀਂ ਕਾਲਾ ਦਿਨ ਮਨਾਉਣਾ ਚਾਹੁੰਦੇ ਹਾਂ, ਕਿਉਂਕਿ ਜਗ੍ਹਾ ਜਗ੍ਹਾ ਤੋਂ ਜਿਹੜੇ ਸਾਡੇ ਸ਼ਹੀਦ ਹੋਏ ਸੀ ਫੌਜੀ, ਉਹ ਸਾਡੇ ਪੰਜਾਬ ਦੇ ਵੀ ਸੀ, ਹਰਿਆਣਾ ਦੇ ਵੀ ਸੀ, ਰਾਜਸਥਾਨ ਦੇ ਵੀ ਸੀ। ਸੋ ਇਹ ਸਾਡੇ ਲਈ ਅੱਜ ਦੁਖਦਾਈ ਦੀ ਖਬਰ ਹੈ, ਖੁਸ਼ੀ ਹੋਣ ਦੀ ਜ਼ਰੂਰਤ ਨਹੀਂ ਹੈ ਜੀ।
ਓਕੇ।